ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਵਿਹਲੇ ਹੀ ਤੇ ਹਨਾ, ਟਰਾਲੀਆਂ ਨੂੰ ਕੰਮਕਾਰ ਹੋਈ ਜਾਂਦਾ, ਉਧਰ ਬੋਰਮੈਨ ਲਾਈ ਜਾਂਦਾ ਜਾਲੀ, ਬਸ ਉਹਨੂੰ ਲਾ ਕੇ ਜਾਲੀ ਨਾ ਕੰਪਲੀਟ ਹੋਈ ਹੋਈ ਆ। ਮੈਂ ਕੱਲ੍ਹ ਨੂੰ ਹੁਣ ਦੂਈ ਟਰਾਲੀ ਜਿਹੜੀ ਲਿਆਂਦੀ ਆ ਕਬਾੜੀਆਂ ਤੋਂ ਹਨਾ, ਤੁਹਾਨੂੰ ਦਿਖਾਈ ਦੀ, ਜਿਹਨੂੰ ਕਾਸਟ ਕੁਮਾਰ ਨੂੰ ਖੜਾ ਕੇ ਆਂਦੀ ਹੋਈ ਆ, ਉਹਨੂੰ ਕੱਲ੍ਹ ਨੂੰ ਰੰਗ ਹੋ ਜਾਊਗਾ। ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਹੋ ਜਾਊਗਾ। ਵੈਸੇ ਤਿਆਰ ਹੀ ਆ ਸਾਰਾ ਸੈੱਟ, ਹੁਣ ਤਾਂ ਮਾੜਾ ਮੋਟਾ ਹੀ ਕੰਮ ਰਹਿ ਗਿਆ। ਮਸ਼ੀਨ ਦੇ ਤਾਂ ਬਲੇਡ ਆ ਨਾ ਬਦਲੇ ਹੋ ਗਏ। ਬਾਕੀ ਕਈ ਫੋਨ ਆਈ ਜਾਂਦੇ ਤੇ ਬਾਈ ਕਦੋਂ ਜਾਣਾ, ਕਿੱਧਰ ਨੂੰ ਜਾਣਾ। ਮੈਂ ਅੱਜ ਉਹਦੇ ਕਰਕੇ ਹੈ ਨਾ ਵੀਡੀਓ ਆ ਜਿਹੜੀ ਆਪਣੇ ਇੱਕ ਅਪਲੋਡ ਕਰਨ ਲੱਗਿਆ। ਮੈਂ ਕਿਹਾ ਯਾਰ ਵੀ ਜ਼ਰੂਰੀ ਆ ਨਾ ਵੀਡੀਓ ਤੇ ਕਰਨੀ, ਕਿਤੇ ਕੋਈ ਵੀਰ ਸਾਡੇ ਭੁਲੇਖੇ ਦੇ ਵਿੱਚ ਹੈ ਨਾ ਵੀ ਜਿਹਨੇ ਮੇਰੇ ਵੀਰ ਨੇ ਨਾ ਬਾਹਰ ਨੂੰ ਮਸ਼ੀਨ ਲੈ ਕੇ ਜਾਣਾ ਹੈ। ਬਾਈ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਨਾ, ਕਈ ਬਲ ਬਲੀਦਾਨ ਇਹ 'ਚ ਐਂ ਵੀ ਕਹਿਣਗੇ ਤੂੰ ਜ਼ਿਆਦਾ ਏਰੀਏ ਦਾ ਭੇਤੀ ਆਇਆ ਫਲਾਣਾ ਧਮਕਾ, ਵੀ ਜਿਵੇਂ ਆਪਣੇ ਭਿੰਦੇ ਸਿੱਧੂ ਬਾਈ ਨੇ ਨਾ ਵੀਡੀਓ ਪਾਈ ਤੀ ਵੀ ਕਣਕ ਐਤਕੀ ਘੱਟ ਆ। ਵਾਕਈ ਬਾਈ ਕਣਕ ਘੱਟ ਆ। ਅੱਗੇ ਜਿਹੜੀ ਏਰੀਏ ਦੇ ਵਿੱਚ ਕਣਕ ਹੁੰਦੀ ਸੀ ਨਾ, ਐਤਕੀ ਲਸਣ ਦਾ ਰੇਟ ਜ਼ਿਆਦਾ ਹੋਣ ਕਰਕੇ ਜਿਹੜੀ ਕਣਕ ਦੀ ਬਿਜਾਈ ਉਹ ਏਰੀਆ ਦੇ ਵਿੱਚ ਘੱਟ ਹੋਈ ਆ। ਕਿਉਂ ਲਸਣ ਬਾਈ ਬਹੁਤ ਉੱਤੇ ਰੇਟ ਤਾਂ ਤੀਹ ਪੈਂਤੀ ਹਜ਼ਾਰ ਰੁਪਈਏ ਕੁਆਂਟਲ ਲਸਣ ਹੋਇਆ ਹੋਇਆ ਤਾ, ਵੀਹ ਵੀਹ ਹਜ਼ਾਰ ਰੁਪਈਏ ਤਾਂ ਆਵੇਂ ਲੱਗਿਆ, ਦਸ ਬਾਰਾਂ ਹਜ਼ਾਰ ਰੁਪਈਆ ਨਾ। ਉਹਦੇ ਕਰਕੇ ਵੀ ਕਣਕ ਦੀ ਬਿਜਾਈ ਜਿਹੜੀ ਬਹੁਤ ਘੱਟ ਹੋਈ ਸੀ। ਹੁਣ ਅਸੀਂ ਤਾਂ ਵੀਰੇ ਦੇਖੋ ਕੋਈ ਪਤਾ ਨਹੀਂ ਹੈ ਨਾ ਆਪਣਾ ਤਾਂ ਵੀ ਕਿੱਧਰ ਨੂੰ ਤੁਰ ਜਾਣਾ। ਮੌਕਾ ਦੇਖਦਾ ਹੁੰਦਾ ਮੈਂ ਤਾਂ, ਮੇਰਾ ਕੋਈ ਏਰੀਆ ਪੱਕਾ ਨਹੀਂ ਹੈਗਾ ਨਾ, ਕੋਈ ਬੰਦਾ ਪੱਕਾ ਨਹੀਂ, ਕੋਈ ਏਜੰਟ ਨਹੀਂ ਪੱਕਾ। ਮੈਂ ਦੇਖਦਾ ਹੁੰਦਾ ਮੌਕਾ ਵੀ ਜਿੱਧਰ ਨੂੰ ਮੌਕਾ ਸੂਤ ਲੱਗਦਾ ਹੈ ਨਾ, ਉੱਧਰ ਨੂੰ ਆਪਣਾ ਲਾ ਲਈਦਾ। ਵੀ ਸਾਡੇ ਮਸ਼ੀਨਾਂ ਦੇਖ ਕੇ ਨਾ ਕੱਲ੍ਹ ਦੋ ਤਿੰਨ ਫੋਨ ਬਾਈ ਤੂੜੀ ਵਾਲਿਆਂ ਦੇ ਆਏ ਵੀ ਬਾਈ ਜ਼ਰੂਰ ਦੱਸਿਓ ਨਾ ਤੂੜੀ ਵਾਲੀਆਂ ਮਸ਼ੀਨਾਂ ਭੇਜਣੀਆਂ ਆਪਾਂ, ਵੀ ਕਿੱਧਰ ਨੂੰ ਸੂਤ ਰਹੂਗਾ। ਉਹਨਾਂ ਨੂੰ ਤੂੜੀ ਵਾਲੇ ਵੀਰਾਂ ਨੂੰ ਵੀ ਕਹਿਣਾ ਨਾ ਵੀ ਬਾਈ ਜੇ ਜਾਣਾ ਮੇਰੇ ਕਿਸੇ ਵੀਰ ਨੇ ਨਾ, ਪਹਿਲਾਂ ਜਾ ਕੇ ਨਾ ਇੱਕ ਵਾਰੀ ਆਪ ਤਸੱਲੀ ਕਰਕੇ ਏਰੀਏ ਦੀ ਹੈ ਨਾ, ਫੇਰ ਮੇਰਾ ਵੀਰ ਪੈਰ ਪੱਟਿਓ, ਕੱਚੇ ਪੈਰੀਂ ਪੈਰ ਨਾ ਕੋਈ ਵੀ ਮੇਰਾ ਭਰਾ ਪੱਟਿਓ। ਬਾਕੀ ਆਹ ਤਾਂ ਮਸ਼ੀਨ ਆਪਣੀ ਰੈਡੀ ਹੈ ਨਾ, ਕਰਤੀ ਦੀ ਉੱਦਣ। ਕਰਨੇ ਤੋਂ ਬਾਅਦ ਹੁਣ ਤੂੜੀ ਵਾਲੇ ਦੇ ਦੁਆਲੇ ਹੋਏ ਤੇ ਬਸ ਉਹ ਵੀ ਬਲੇਡ ਉਹਦੇ ਬਦਲੇ, ਬਲੇਡ ਵੀ ਬਦਲੇ ਗਏ। ਉਹ ਤੋਂ ਬਾਅਦ ਹੁਣ ਰਹਿ ਗਏ ਆਪਣੇ ਟਰਾਲੀ ਦਾ ਕੰਮ ਰਹਿੰਦਾ ਗੁਰਵਿੰਦਰ ਵਾਲੀ ਦਾ, ਉਹ ਵੀ ਕੰਮ ਵੀ ਅੱਜ ਸੌ ਪਰਸੈਂਟ ਨੇੜੇ ਜਿਹੀ ਲੱਗ ਗਿਆ, ਜਾਲੀ ਜੂਲੀ ਲੱਗੀ ਵੀ ਆ ਟਰਾਲੀ ਦਾ ਨਾ। ਬਸ ਹੁਣ ਤਾਂ ਮੰਨ ਲਓ ਸਮਝ ਲਓ ਟਰਾਲੀਆਂ ਨੂੰ ਪੇਂਟ ਮਾਰਨਾ ਜਿਹੜਾ ਮਾੜਾ ਮੋਟਾ ਮਾਰਨਾ, ਪੇਂਟ ਮਾਰਨੇ ਤੋਂ ਬਾਅਦ ਆਪਣਾ ਜਿਹੜਾ ਰੈਡੀ ਆ ਸੰਦ ਉਹ ਵੀ ਹੈ ਨਾ। ਬਾਕੀ ਕਈ ਵੀਰ ਇਹ ਪੁੱਛੀ ਜਾਂਦੇ ਤੇ ਵੀ ਕਮੈਂਟਾਂ ਦੇ ਵਿੱਚ ਬਾਈ ਜਿਹੜੀ ਤੂੜੀ ਵਾਲੀ ਮਸ਼ੀਨ ਇਹ ਕਿਹਦੀ ਆ? ਇਹ ਬਈ ਬਾਈ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਦਾ ਨਾ ਵੀ ਜਿਹੜਾ ਤੂੜੀ ਵਾਲਾ ਰੀਪਰ ਆ, ਆਪਣਾ ਭਰਾ ਜਿਹੜਾ ਗੁਰਵਿੰਦਰ ਆ ਨਾ, ਤੁਸੀਂ ਦੇਖਿਆ ਹੀ ਵੀਡੀਓ ਦੇ ਵਿੱਚ, ਉਹ ਬਾਈ ਇੱਥੇ ਨਾ ਰੇਤੇ ਦਾ ਕੰਮ ਕਰਦਾ ਹੁੰਦਾ ਤਾ। ਆਪਣੇ ਮੰਨ ਲਓ ਚਾਰ ਪੰਜ ਮਹੀਨੇ ਰੇਤਾ ਚੱਲਣਾ, ਮੈਂ ਕਦੇ ਗੇੜਾ ਲੱਗ ਗਿਆ ਕਦੇ ਨਹੀਂ ਲੱਗ ਗਿਆ ਨਾ, ਉਹਦੇ ਕਰਕੇ ਚਲੋ ਸਾਡਾ ਸੱਜਣ ਮਿੱਤਰ, ਅਸੀਂ ਪਹਿਲਾਂ ਦੀ ਪਿਆਰ ਸਾਡਾ ਬਹੁਤ ਆ। ਕਹਿੰਦਾ ਮੈਂ ਉਹਨੂੰ ਕੁਦਰਤੀ ਇੱਕ ਦਿਨ ਕਹਿ ਬੈਠਾ, ਜਿੱਦਣ ਸਰਾਭੇ ਗਏ ਆ ਨਾ, ਸਵਰਾਜ ਮਸ਼ੀਨ ਦਿਖਾਈ, ਉਦਣ ਮੇਰੇ ਨਾਲੇ ਤਾਂ ਉਹ ਉਹਨੂੰ ਉਦਣ ਕਹਿ ਬੈਠਾ, ਮੈਂ ਕਿਹਾ ਯਾਰ ਤੂੰ ਹੋਰ ਮੈਂ ਨਾ ਕਿਹੜੇ ਚੱਕਰਾਂ 'ਚ ਪੈ ਰੇਤੇ ਰੂਤੇ ਵਾਲੇ ਜਾਂ ਨਾ, ਤੂੰ ਮਸ਼ੀਨ ਦਾ ਕਰ ਤੂੜੀ ਵਾਲੀ ਦਾ ਵੀ ਜਿੱਥੇ ਆਪਣੀ ਮਸ਼ੀਨ ਚੱਲੂਗੀ ਨਾ ਉੱਥੇ ਆਪਾਂ ਚਲਾਵਾਂਗੇ, ਨਾਲ ਚ ਰੱਖੂੰਗਾ ਤੈਨੂੰ, ਚਿੰਤਾ ਨਾ ਕਰ, ਤੇਰੀ ਪਿੱਠ ਨਹੀਂ ਲੱਗਣ ਦਿੰਦਾ, ਵੀ ਕੰਮ ਵੱਧ ਤੇ ਵੱਧ ਆਪਾਂ ਕਰਕੇ ਆਵਾਂਗੇ ਹਨਾ, ਕਰਾਊਂਗਾ ਵੀ। ਉਹਨੇ ਕਿਆ ਕਰਿਆ, ਦੂਏ ਤੀਏ ਦਿਨ ਪਤੰਦਰ ਨੇ ਮਸ਼ੀਨ ਦਾ ਦੇਖ ਲਿਆ, ਕਹਿੰਦਾ ਵੀ ਆ ਜਾ ਮਸ਼ੀਨ ਦਾ ਸੌਦਾ ਕਰਨਾ। ਮੈਂ ਕਿਹਾ ਚੱਲ, ਬਾਬੇ ਦਾ ਨਾਮ ਲੈ ਕੇ ਨਾ, ਕਹਿੰਦਾ ਵੀ ਦੋ ਹਜ਼ਾਰ ਪੱਚੀ ਵਧੀਆ ਹੀ ਚੜਿਆ, ਚੰਗਾ ਹੀ ਚੜਿਆ, ਲੈ ਕੇ ਬਾਬੇ ਦਾ ਨਾਮ ਉਹਨੇ ਮਸ਼ੀਨ ਦਾ ਦੂਏ ਤੀਏ ਦਿਨ ਬਾਅਦ ਸਾਡਾ ਸੌਦਾ ਹੋ ਗਿਆ ਮਸ਼ੀਨ ਦਾ। ਉਹਦੇ ਬਾਅਦ ਟਰਾਲੀਆਂ ਹੌਲੀ ਹੌਲੀ ਲੱਭਦੇ ਲਵਾਉਂਦੇ ਟਰਾਲੀਆਂ ਹੀ ਮਿਲ ਗਈਆਂ, ਸਾਰਾ ਸਿਸਟਮ ਨਾ ਜੁਗਾੜ ਐਨ ਪੂਰਾ ਇਕੱਠਾ ਹੋ ਗਿਆ ਹੁਣ ਵੀ। ਤਾਂ ਕਰਕੇ ਬਈ ਮੈਂ ਦੱਸਦਾ ਵੀ ਮਸ਼ੀਨ ਉਹਨੂੰ ਦਵਾਈ ਆਪਾਂ ਇਹ ਵੀ ਚਲੋ ਐ ਮੈਨੂੰ ਫਾਇਦਾ ਹੋਊਗਾ ਨਾ ਬਈ, ਜਿੰਨੇ ਬੰਦੇ ਜ਼ਿਆਦੇ ਹੋਣ ਨਾ ਵਧੀਆ ਰੌਣਕ ਲੱਗੀ ਰਹਿੰਦੀ, ਨਾਲੇ ਤਾਂ ਟਾਈਮ ਪਾਸ ਹੋਈ ਜਾਂਦਾ ਬੰਦਿਆਂ ਦਾ ਵਧੀਆ, ਨਾਲੇ ਇਹ ਆ ਵੀ ਚਲੋ ਉਹ ਵੀ ਵਿਚਾਰਾ ਹਨਾ ਨਾਲ ਆਪਣੇ ਕੰਮ ਕਿੱਤੇ ਲੱਗੂ, ਨਾਲੇ ਮੈਨੂੰ ਵੀ ਬਾਈ ਫਾਇਦਾ ਸਹਾਰਾ ਹੀ ਆ ਨਾ, ਉਹਨੂੰ ਵੀ ਮੇਰਾ ਸਹਾਰਾ, ਮੈਨੂੰ ਉਹਦਾ ਸਹਾਰਾ, ਵੀ ਚਲੋ ਮਿਲ ਮਿਲ ਰਲ ਮਿਲ ਕੇ ਕੰਮ ਚੱਲੀ ਜਾਵੇ ਦੋਨਾਂ ਦਾ ਨਾ ਤਾਂ ਬਹੁਤ ਵਧੀਆ। ਬਾਕੀ ਉਹਨੂੰ ਵੀ ਨਾਲ ਲੈ ਕੇ ਜਾਵਾਂਗੇ, ਮਸ਼ੀਨ ਲੈ ਕੇ ਜਾਵਾਂਗੇ, ਐਮਪੀ ਮਸ਼ੀਨ ਨਾਲੇ ਤੋਰਾਂਗੇ ਉਹਨੂੰ ਵੀ ਜਿੱਦਣ ਜਾਣਾ। ਹਜੇ ਪ੍ਰੋਗਰਾਮ ਤਾਂ ਪਹਿਲਾਂ ਬਣਦਾ ਤਾ ਦਸ ਤਰੀਕ ਦਾ, ਫਿਰ ਉਹਦੀ ਤਰੀਕ ਤੀ ਕਹਿੰਦਾ ਵੀ ਚੌਦਾਂ ਤਰੀਕ ਆ ਮੇਰੀ, ਚੌਦਾਂ ਤਰੀਕ ਤੋਂ ਬਾਅਦ ਹੈ ਨਾ ਫਿਰ ਆਪਾਂ ਵੀ ਪੰਦਰਾਂ ਨੂੰ ਜਾਂ ਸੋਲਾਂ ਨੂੰ ਚੱਲਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਐਡਜਸਟਮੈਂਟ ਕਰ ਲਾਂਗੇ। ਐਂ ਤਾਂ ਬਈ ਪਹਿਲਾਂ ਜਾਵਾਂਗੇ ਨਾ ਆਪਣਾ ਅੱਡੇ 'ਤੇ ਦੂਜੀ ਮਸ਼ੀਨ 'ਤੇ ਸੱਤ ਅੱਠ ਦਿਨ ਤੁਹਾਨੂੰ ਪਤਾ ਹੀ ਵੀ ਨੋਰਮਲ ਜੀ ਲੱਗ ਜਾਂਦੇ ਆ ਨਾ ਕੰਮ ਠੰਡ ਦਾ, ਸੁਬਾਹ ਸ਼ਾਮ ਠੰਡ ਆ ਉੱਥੇ ਵੀ, ਵੀ ਚਲੋ ਦਸ ਪੰਜ ਸੱਤ ਦਿਨ ਰਿਪੇਅਰ 'ਤੇ ਲੱਗ ਜਾਣਗੇ, ਬਾਕੀ ਦੋ ਚਾਰ ਦਿਨ ਘੁੰਮ ਫਿਰ ਕੇ ਹੈ ਨਾ ਆਪਣਾ ਏਰੀਆ ਊਰੀਆ ਦੇਖ ਕੇ ਕਿੱਧਰ ਨੂੰ ਚਲਾਉਣੀ ਆ, ਕਿਆ ਕਰਨਾ, ਉਹ ਆਪਣਾ ਲਾਈਨ ਜੀ ਬਣਾ ਲਾਂਗੇ ਕਿ ਨਾ ਇੱਕ ਵਾਰ ਬਣ ਗਈ ਫੇਰ ਕੋਈ ਔਖਾ ਨਹੀਂ ਹੈਗਾ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਨਾ ਸਮਾਨ ਲਿਆਂਦਾ ਪਿਆ ਸਾਰਾ ਏ ਟੂ ਜ਼ੈਡ, ਮੰਨ ਲਓ ਜਿਹੜਾ ਸਮਾਨ ਤਾਂ ਆਪਣੀ ਦਸ਼ਮੇਸ਼ ਦਾ ਉਹ ਲਿਆਂਦਾ। ਕੱਲ੍ਹ ਚੈਨ ਵੀ ਫੀਟਰ ਵਾਲੀ ਚੈਨ ਆਪਣੇ ਇੱਥੇ ਗਿਆ ਤਾਂ ਆਪਣੇ ਬਾਈ, ਮੈਂ ਵੀਡੀਓ ਵੀ ਜੋੜ ਦਿੰਦਾ ਬਾਈ ਦੀ ਆਪਣੇ ਦੀ, ਜਿੰਦਲ ਸਪੇਅਰ ਪਾਰਟ ਦੇ ਬਹੁਤ ਵਧੀਆ ਸਮਾਨ ਆ ਉਹਨਾਂ ਦੇ, ਉਹਨਾਂ 'ਤੇ ਲਿਆਂਦਾ ਕੋਈ ਚੈਨ ਫੀਟਰ ਵਾਲੀ ਕੁਛ ਮਾੜਾ ਮੋਟਾ ਹੈ ਨਾ, ਆਲਾ ਹੋਰ ਤੋਂ ਲੱਲਾ ਭੱਬਾ ਜਾਂ ਮਾੜਾ ਮੋਟਾ ਜਿੰਨਾ ਕੁ ਕਲੱਚ ਵਾਲੀ ਚਿਲਮ ਤੀ ਆਪਣੀ ਜਿਹੜੀ ਮੋਮਬੱਤੀ ਵਾਲੀ ਉਹ ਟੁੱਟ ਗਈ ਤੀ ਆਉਂਦੀ ਦਸ਼ਮੇਸ਼ ਦੀ ਹੈ ਨਾ, ਉਹ ਵੀ ਮੈਂ ਕਿਹਾ ਲੈ ਚੱਲਦੇ ਆ ਨਾਲ ਚੱਲੀ ਜਾਣ ਦਾਂਗੇ ਉਹਨੂੰ, ਪੁਰਾਣੀ ਪਾਈ ਹੋਈ ਤੀ ਜਿਹੜੀ ਪਹਿਲਾਂ ਨਾਲ ਆਈ ਤੀ, ਮਾਂ ਚੱਲੀ ਜਾਣ ਦਾਂਗੇ ਜਿੰਨਾ ਟਾਈਮ ਚੱਲੂਗੀ ਠੀਕ ਆ, ਨਹੀਂ ਫਿਰ ਨਵੀਂ ਪਾ ਦਾਂਗੇ, ਅੱਬਲਾ ਤਾਂ ਰਿਪੇਅਰ 'ਚ ਪਾ ਦਾਂਗੇ। ਬਾਕੀ ਇੱਕ ਦੋ ਕਲੱਚ ਪਲੇਟਾਂ ਉਹ ਜਰਮਨ ਵਾਲੇ ਤੋਂ ਲਵਾਂਗੇ। ਬਾਕੀ ਜੇ ਸਪੇਅਰ ਪਾਰਟ ਲੈਣਾ ਹੈ ਨਾ ਮੇਰਾ ਵੀਰ, ਕਿਸੇ ਮੇਰੇ ਭਰਾ ਨੇ, ਉਹ ਵੀ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਦਾ ਵੀ ਜਿੰਦਲ ਆਪਣੇ ਹੈ ਨਾ ਟ੍ਰੈਂਡਿੰਗ ਜਿਹੜੀ ਕੰਪਨੀ ਆ ਨਾਭਾ, ਉਹਨਾਂ ਦੇ ਬਈ ਸਮਾਨ ਏ ਟੂ ਜ਼ੈਡ ਸਮਾਨ ਆ, ਜਿਹੜਾ ਸਮਾਨ ਮਰਜ਼ੀ ਲੈ ਲਓ, ਟੂਲ ਵਗੈਰਾ, ਚਾਹੇ ਤੁਸੀਂ ਟੂਲ ਲੈ ਲਓ, ਚਾਹੇ ਕਹਿਣ ਦਾ ਭਾਵ ਆ ਲੈ ਲਓ ਆਪਣੇ ਮਸ਼ੀਨ ਦਾ ਸਪੇਅਰ ਪਾਰਟ, ਤੂੜੀ ਵਾਲੇ ਰੀਪਰ ਦਾ ਸਪੇਅਰ ਪਾਰਟ, ਮੈਂ ਕਹਿੰਦਾ ਵੀ ਜੋ ਕੁਛ ਤੁਸੀਂ ਕਹਿ ਦੋ ਹਰੇਕ ਚੀਜ਼ ਉੱਥੇ ਉਪਲਬਧ ਆ ਨਾ। ਡੀਲਰਾਂ, ਬੈਲਟਾਂ ਦੇ ਡੀਲਰ ਬਣੇ ਹੋਏ ਆ ਬਹੁਤ, ਜਿਵੇਂ ਕਹਿ ਦਿੰਦੇ ਆਪਾਂ ਡੀਲਰਸ਼ਿਪ ਲਈ ਹੋਈ ਆ। ਉਹਦੇ ਬਾਅਦ ਬਾਈ ਆਪਣੇ ਜਰਮਨ ਸਟੀਲ ਵਾਲੇ ਜਿਹੜੇ ਵੀਰ ਇੱਥੇ ਅਮਲੋਹ ਹਨਾ, ਇਹਨਾਂ ਕੋਲੇ ਤੁਸੀਂ ਗੇਅਰ ਆ ਜਿਵੇਂ ਤੁਹਾਡਾ ਕੋਈ ਹੈ ਨਾ ਕਿਤੇ ਮੰਨ ਲਓ ਗੇਅਰ ਦੀ ਡੀਲੈਕਸ ਗੇਅਰ ਦੀ ਕੋਈ ਗਰਾਰੀ ਨਹੀਂ ਮਿਲਦੀ ਜਾਂ ਕੋਈ ਕੋਈ ਵੀ ਚੀਜ਼ ਆ ਗੇਅਰ ਦੀ ਹੈ ਨਾ, ਸ਼ੌਂਕ ਨਾਲ ਕੰਮ ਕਰਦੇ ਆ, ਬਹੁਤ ਵਧੀਆ ਸਮਾਨ ਆ। ਬਲੇਡ ਅਸੀਂ ਤੂੜੀ ਵਾਲੇ ਰੀਪਰ ਦੇ ਬਲੇਡ ਉਹਨਾਂ ਤੋਂ ਲੈ ਕੇ ਆਏ ਨਾ, grease gun, grease grease gun ਵੀ ਉਹਨਾਂ ਦੀ ਲੈ ਕੇ ਆਏ, ਬਹੁਤ ਸੋਹਣਾ ਸਮਾਨ ਆ। ਜਾਣੀ ਆਪਾਂ ਤਾਂ ਲੈ ਕੇ ਆਏ, ਲੈ ਕੇ ਆਉਣ ਤੋਂ ਬਾਅਦ ਪਤਾ ਹਨਾ ਬਾਈ, ਪਤਾ ਲੱਗ ਜਾਂਦਾ ਸਮਾਨ ਤੋਂ ਦੇਖ ਕੇ, ਜਿਹੜੇ ਬੰਦੇ ਹੁਣ ਆਪਾਂ ਕੰਮ ਕਰਦੇ ਆ ਵਿੱਚੇ ਰਹਿੰਦੇ ਲੋਹੇ ਦੇ, ਬਹੁਤ ਸੋਹਣਾ ਸਮਾਨ ਆ ਉਹਨਾਂ ਦਾ ਵੀ। ਬਾਕੀ ਉਹਨਾਂ ਕੋਲ ਵੀ ਕੰਬਾਈਨ ਦਾ ਨਾ ਹਰ ਇੱਕ ਪਾਰਟ, ਟਰੈਕਟਰ ਦਾ ਪਾਰਟ, ਮਤਲਬ ਰੂਟਾਵੇਟਰ ਦਾ ਪਾਰਟ, ਜੋ ਵੀ ਮੇਰਾ ਵੀਰ ਹੈ ਨਾ ਸਮਾਨ ਕੋਈ ਲੈਣਾ ਚਾਹੁੰਦਾ ਤਾਂ ਜਰਮਨ ਸਟੀਲ ਅਮਲੋਹ ਦੁਕਾਨ ਹੈ ਇਹਨਾਂ ਦੀ, ਬਹੁਤ ਵਧੀਆ ਸਮਾਨ ਆ। ਬਾਕੀ ਉਹਨਾਂ ਦਾ ਜ਼ਰੂਰ ਇੱਕ ਵਾਰ ਜਾ ਕੇ ਪਹਿਲਾਂ ਸਮਾਨ ਦੀ ਕੁਆਲਿਟੀ ਹੈ ਨਾ, ਆਪਾਂ ਪੈਸੇ ਲਾਉਣੇ ਆ ਵੀ ਆਪਾਂ ਕਿਹੜਾ ਫ੍ਰੀ ਲੈਣਾ ਵੀ, ਜਾ ਕੇ ਇੱਕ ਵਾਰੀ ਕੁਆਲਿਟੀ ਚੈੱਕ ਕਰਕੇ ਆਇਓ ਜੀ। ਇੱਕ ਦੋ ਚਲੋ ਜਿਹੜੇ ਮੇਰਾ ਵੀਰ ਕੋਈ ਕੰਬਾਈਨ ਚਲਾਉਂਦਾ ਨਾ, ਵੀ ਦੋ ਚਾਰ ਡੱਬੀਆਂ ਬਲੇਡਾਂ ਦੀਆਂ ਲੈ ਕੇ ਸਟਿੱਪ ਦੇ ਵਿੱਚ ਲਾ ਕੇ ਦੇਖਿਓ। ਆਪਾਂ ਵੀ ਫਾਰਮੂਲਾ ਹੀ ਕਰਨਾ ਐਤਕੀ, ਦਸ਼ਮੇਸ਼ ਦੇ ਸਾਰੇ ਬਲੇਡ ਉਹਨਾਂ ਦੇ ਲਾਵਾਂਗੇ ਨਾ। ਬਾਕੀ ਇਹਦੇ ਵਿੱਚ ਆਪਣੀ ਜਿਹੜੀ ਨਵੀਂ ਕਰਤਾਰ ਉਹਦੇ ਵਿੱਚ ਸ਼ਾਰਪ ਦੀਆਂ ਸਟਿੱਪਾਂ, ਚਲੋ ਥੋੜ੍ਹਾ ਡਿਫਰੈਂਸ ਆ ਜਾਂਦਾ ਇਹਦੇ ਵਿੱਚ। ਮੰਨ ਲਓ ਇੱਕ ਤਾਂ ਮੋਟਰ ਹੁੰਦੀ ਆ ਨਾ, ਇੱਕ ਕਮਲਾ ਹੁੰਦਾ, ਚਲੋ ਕਮਲਾ ਥੋੜ੍ਹੀ ਜਿਹੀ ਸਟਿੱਪ ਜ਼ਿਆਦਾ ਖਰਾਬ ਕਰਦਾ। ਇਹ ਚੀਜ਼ ਤਾਂ ਮੇਰਾ ਰਿਜ਼ਲਟ ਕੱਢਿਆ ਹੋਇਆ ਨਾ ਵੀ ਜਿਹੜੀ ਮੋਟਰ ਆ, ਜਿੱਥੇ ਕਮਲੇ ਨੇ ਮੰਨ ਲਓ ਡੇਢ ਸੀਜ਼ਨ ਲਾਉਣਾ ਹੈ ਨਾ, ਉਹਨੇ ਦੋ ਸੀਜ਼ਨ ਲਾ ਜਾਣੇ, ਇੰਨਾ ਅੱਧੇ ਸੀਜ਼ਨ ਦਾ ਫਰਕ ਪਾ ਜਾਂਦਾ। ਕਿਉਂ ਆਪਾਂ ਕਾਲੇ ਵਾਲੀ ਮਸ਼ੀਨ 'ਤੇ ਦੇਖਿਆ ਹੀ ਆ, ਕਈ ਵਾਰੀ ਕੀ ਹੁੰਦਾ ਤਾ ਇੱਕ ਸਟਿੱਪ ਹੈ ਨਾ ਮੰਨ ਲਓ ਦੋ ਦੋ ਸੀਜ਼ਨ ਕੱਢ ਜਾਂਦੀ, ਢਾਈ ਢਾਈ ਸੀਜ਼ਨ ਕਈ ਵਾਰੀ। ਹੁਣ ਜਿਹੜੇ ਕਮਲੇ ਤੇ ਆ, ਹੁਣ ਆਹ ਤੁਹਾਡੇ ਸਾਹਮਣੇ ਦਸ਼ਮੇਸ਼ ਦੇ ਵਿੱਚ ਆਪਾਂ ਦੋ ਸਟੈਪਾਂ ਬਦਲੀਆਂ, ਕਮਲੇ ਦਾ ਇੰਨਾ ਫਰਕ ਆ ਕਮਲੇ ਯਾਰ ਮੋਟਰ ਦਾ। ਤਾਂ ਹੀ ਤਾਂ ਅੱਜ ਕੱਲ੍ਹ ਹੈ ਨਾ ਜਿਹੜੀ ਮਸ਼ੀਨਾਂ ਜਾਂ ਨਵੀਆਂ ਜਾ ਰਹੀਆਂ, ਸਭ ਦੇ ਵਿੱਚ ਲੋਕ ਮੋਟਰ ਹੀ ਲੈ ਰਹੇ ਆ। ਇੱਕ ਨਾਲੇ ਹੋਰ ਫਾਇਦਾ ਵੀ ਜਦੋਂ ਕੋਈ ਬਲੇਡ ਦੇ ਵਿੱਚ ਕੁਛ ਲੋਹਾ ਜਾਂ ਕੋਈ ਲੱਕੜੀ ਹੈ ਨਾ ਆ ਗਈ, ਤਾਂ ਜਦੇ ਬਾਈ ਉੱਥੇ ਨੇ ਫੜ ਦੇ ਕੇ ਬਲੈ ਬੈਲਟ ਸਲਿੱਪ ਕਰ ਜਾਂਦੀ ਹੈ। ਇਹ ਚੀਜ਼ ਦਾ ਬਹੁਤ ਫਾਇਦਾ ਸਭ ਤੋਂ ਬਹੁਤ। ਮੈਂ ਤਾਂ ਇਹਨੂੰ ਮੋਟਰ ਨੂੰ ਜਾਣੀ ਬੈਸਟ ਮੰਨਦਾ। ਚਲੋ ਜਿਹੜੇ ਮੇਰੇ ਵੀਰ ਕਮਲਾ ਚਲਾਉਂਦੇ ਆ ਨਾ, ਜਿਹਨੂੰ ਜਿਹੜੀ ਚੀਜ਼ ਦੀ ਉਹ ਲੱਗੀ ਹੋਈ ਆ ਨਾ, ਉਹ ਸਭ ਸੈੱਟ ਓਕੇ ਆ ਰਿਪੋਰਟ। ਬਾਕੀ ਹੁਣ ਆਏ ਆ ਵੀ ਨਵੀਂ ਮਸ਼ੀਨ ਬਾਈ ਐਤਕੀ ਬਹੁਤ ਨਿਕਲੀ ਆ। ਚਲੋ ਮਹਾਰਾਜ ਦੀ ਕਿਰਪਾ ਚਾਹੀਦੀ ਆ ਸਾਰੇ ਮੇਰੇ ਭਰਾਵਾਂ ਦਾ ਨਾ, ਜਿਹੜੇ ਵੀਰਾਂ ਨੇ ਕੰਬਾਈਨਾਂ ਨਵੀਆਂ ਲਈਆਂ ਜਾਂ ਜਿਨ੍ਹਾਂ ਕੋਲ ਪੁਰਾਣੀਆਂ ਵੀ ਆ। ਮੈਂ ਤਾਂ ਕਹਿੰਦਾ ਮਾਲਕ ਦੇ ਅੱਗੇ ਲਈ ਇਹੀ ਅਰਦਾਸ ਕਰੂੰਗਾ ਵੀ ਸਭ ਦਾ ਸੀਜ਼ਨ ਆ ਜਿਹੜਾ ਟੌਪ ਦਾ ਲੱਗੇ। ਬਾਕੀ ਹੁਣ ਬਣਾਉਂਦੇ ਆ ਮਸ਼ੀਨਾਂ, ਦਸ਼ਮੇਸ਼ ਦੀ ਰਿਪੇਅਰ ਕਰਾਂਗੇ ਪਹਿਲਾਂ ਜਾ ਕੇ, ਵੀ ਤਿੰਨ ਚਾਰ ਦਿਨ ਤਾਂ ਜਾਣ ਨੂੰ ਲੱਗ ਜਾਣੇ ਆ ਨਾ, ਸੱਤ ਅੱਠ ਦਿਨ ਉੱਥੇ ਲੱਗ ਗਏ। ਮੰਨ ਲਓ ਜੇ ਪੰਦਰਾਂ ਤਰੀਕ ਨੂੰ ਵੀ ਤੁਰੇ ਤਾਂ ਫਰਵਰੀ ਮਹੀਨਾ ਤਾਂ ਆਟੋਮੈਟਿਕ ਪਾਰ ਹੋ ਜਾਊਗਾ। ਵੀ ਤੁਹਾਨੂੰ ਪਤਾ ਹੀ ਆ ਬਾਈ ਨਾ ਠੰਡ ਦੇ ਵਿੱਚ ਕੰਮ ਕਿੰਨਾ ਕੁ ਹੁੰਦਾ, ਮਾੜਾ ਮੋਟਾ ਕੰਮ ਹੁੰਦਾ। ਕਦੇ ਸਪੇਅਰ ਪਾਰਟ ਤੁਹਾਨੂੰ ਪਤਾ ਹੀ ਇਹਦਾ ਪੂਰਾ ਹੀ ਨਹੀਂ ਹੁੰਦਾ, ਜਿੰਨਾ ਮਰਜ਼ੀ ਲਿਆਓ, ਜਿੰਨਾ ਮਰਜ਼ੀ ਐਕਸਟਰਾ ਰੱਖ ਲਓ, ਚੀਜ਼ ਵਾਲੀ ਉਹੀ ਪਊਗੀ ਜਿਹੜੀ ਕੋਲ ਨਹੀਂ ਪਈ। ਜਿਹੜੀ ਕੋਲ ਪਈ ਆ ਉਹ ਚੀਜ਼ ਪੈਂਦੀ ਉਹ ਨਹੀਂ ਹੈਗੀ। ਇਹ ਮੇਰੀ ਚੀਜ਼ ਐਤਕੀ ਮੈਂ ਕਹਿੰਦਾ ਇੰਨਾ ਮਸ਼ੀਨ 'ਤੇ ਸਮਾਨ ਖਰੀਦਿਆ ਤਾਂ ਆਪਾਂ ਨੇ ਨਾ, ਜਿਹੜਾ ਪਟਿਆਲੇ ਕਨੀ ਤੋਂ ਬਾਈਆਂ ਤੋਂ ਵੀ ਇੰਨਾ ਸਮਾਨ ਉਹ, ਮੈਂ ਕਹਿੰਦਾ ਮਸ਼ੀਨ ਦਾ ਪਿਛਲੇ ਦੋ ਟਨ ਟਰੰਕ ਭਰਿਆ ਪਿਆ, ਇੱਕ ਮੂਹਰੇ ਟੂਲ ਜਾਂ ਉਹਦੇ ਸਪੂਨ ਦੇ ਵਿੱਚ ਉਹ ਭਰਿਆ ਪਿਆ। ਚੀਜ਼ ਦੀ ਉਹਦੀ ਲੋੜ ਪਿਆ ਕਰੇ ਜਿਹੜੀ ਚੀਜ਼ ਹੈ ਨਹੀਂ ਕੋਲ। ਬਾਕੀ ਚਲੋ ਜੋ ਕਰਮਾਂ 'ਚ ਲਿਖਿਆ ਵਾਧਾ ਘਾਟਾ ਨਾ, ਉਹ ਤਾਂ ਮਾਲਕ ਦੇ ਹੱਥ ਆ, ਬੰਦਾ ਤਾਂ ਉੱਥੇ ਕੁਝ ਨਹੀਂ ਕਰ ਸਕਦਾ। ਬਾਕੀ ਬਹੁਤ ਧੰਨਵਾਦ ਆ ਸਾਰੇ ਸੱਜਣ ਮਿੱਤਰਾਂ ਦਾ, ਹਲੇ ਤੱਕ ਬਾਈ ਵਧਾਈਆਂ ਮਸ਼ੀਨ ਦੀਆਂ ਆਈ ਜਾਂਦੀਆਂ ਨਾ, ਵੀ ਜਿਨ੍ਹਾਂ ਨੂੰ ਹੁਣ ਪਤਾ ਲੱਗਿਆ ਵੀ ਬਾਈ ਨੇ ਮਸ਼ੀਨ ਲੈ ਲਈ, ਜਿੱਦਣ ਖੋਲੀ ਆ ਨਾ, ਜਿੱਦਣ ਉਹ ਗੇਅਰ ਜਿਹਾ ਬਦਲਿਆ ਉਹਦਾ ਆਪਣੇ ਫਿ- ਫਿਟਰ ਚੈਨ ਵਾਲਾ, ਕਈ ਵੀਰਾਂ ਨੂੰ ਤਾਂ ਉਦਣ ਪਤਾ ਲੱਗਿਆ ਮਸ਼ੀਨ ਲਿਆਂਦੀ। ਬਾਕੀ ਹਲੇ ਮਸ਼ੀਨ ਦੀ ਮੋਡੀਫਿਕੇਸ਼ਨ ਆ ਵਿਚਾਲੇ ਹੀ ਪਈ ਆ। ਬੰਦੇ ਉਦਣ ਕਾਹਲੀ ਕਰਨ ਲੱਗ ਗਏ, ਰਾਜੂ ਨਹੀਂ, ਰਾਜੂ ਵੀ ਮਨੀ ਵੀ ਕਹਿੰਦਾ ਵੀਰੇ ਕੋਈ ਗੱਲ ਨਹੀਂ ਵੀ ਇੱਕ ਦੋ ਦਿਨ ਪਹਿਲਾਂ ਆ ਜਾਏਗੇ ਜਿੱਦਣ ਜਾਣਾ। ਮੈਂ ਕਿਹਾ ਜਿੱਕਣਾ ਮਰਜ਼ੀ ਕਰ ਲਓ। ਬੰਦੇ ਆਪਣੇ ਕੋਲ ਸਟਾਫ ਬਾਈ ਪੂਰਾ ਹੋ ਗਿਆ ਨਾ, ਇੱਕ ਰਾਜੂ ਹੋ ਗਿਆ ਬਾਈ, ਬਚਿੱਤਰ ਹੋ ਗਿਆ, ਬਚਿੱਤਰ ਬਾਅਦ ਇੱਕ ਮਨੀ ਹੋ ਗਿਆ, ਇੱਕ ਉਹ ਮੁੰਡਾ ਨਾਲ ਹੋ ਗਿਆ ਜਿਹੜਾ ਉਦਣ ਆਇਆ ਤਾ। ਬੰਦੇ ਆਪਣੇ ਕੋਲ ਮੰਨ ਲਓ ਦੋ ਦੋ ਸੈੱਟ ਪੂਰੇ ਹੋ ਗਏ। ਇੱਕ ਹੈਲਪਰ ਆ, ਜੇ ਲੋੜ ਪਈ ਉਹ ਰੱਖ ਲਾਂਗੇ ਬਾਈ। ਇੱਕ ਮੈਂ ਨਾ ਨੰਬਰ ਸਕਰੀਨ ਤੇ ਸ਼ੋਅ ਕਰਦਾ, ਜੇ ਮੇਰਾ ਵੀਰ ਕੋਈ ਤੂੜੀ ਵਾਲਾ ਡਰਾਈਵਰ ਆ ਨਾ, ਵਧੀਆ ਡਰਾਈਵਰ ਹੋਵੇ, ਐਮਪੀ ਪੰਜਾਬ ਸਾਰਾ ਸੀਜ਼ਨ ਲਾਉਣਾ, ਮੈਂ ਨੰਬਰ ਸ਼ੋਅ ਕਰ ਦਿੰਦਾ ਗੁਰਮਿੰਦਰ ਦਾ। ਜੇ ਕੋਈ ਮੇਰਾ ਵੀਰ ਹੈਗਾ ਤਾਂ ਉਹ ਨੰਬਰ ਤੇ ਕਨੈਕਟ ਕਰਕੇ ਨਾ ਤਾਂ ਸਾਨੂੰ ਜ਼ਰੂਰ ਦੱਸੇ, ਵਧੀਆ ਹੋਵੇ ਬੰਦਾ ਬਸ। ਵੀ ਐਡਵਾਂਸ ਬਾਈ ਕੋਈ ਨਹੀਂ ਮਿਲਣਾ, ਇਹ ਮੈਂ ਤੁਹਾਨੂੰ ਹੁਣ ਕਹਿ ਦਿੰਦਾ, ਜੇ ਐਡਵਾਂਸ ਮਿਲਣਾ ਤਾਂ ਆਪਣਾ ਖਾਲੀ ਚੈੱਕ ਲੈ ਕੇ ਆਵੇ। ਮੈਂ ਸਾਰੇ ਕੰਬਾਈਨ ਵਾਲਿਆਂ ਨੂੰ ਇਹ ਬੇਨਤੀ ਕਰਦਾ ਨਾ ਵੀ ਜੇ ਕਿਸੇ ਬਾਈ ਨੇ ਨਾ ਖੇ ਮਸ਼ੀਨ ਵਾਲੇ ਨੇ ਬਾਹਰ ਵੀ ਚਾਹੇ ਉਰੇ ਵੀ ਐਡਵਾਂਸ ਪੈਸੇ ਦੇਣੇ ਆ ਤਾਂ ਬਾਈ ਚੈੱਕ ਲਿਆ ਕਰੋ ਹਨਾ, ਚੈੱਕ ਤੇ ਕਾਰਵਾਈ ਹੁੰਦੀ ਆ। ਇੱਕਣਾ ਆਪਾਂ ਪੈਸੇ ਦੇ ਦਿੰਦੇ, ਆਪਾਂ ਕਾਗਜ਼ ਜਿਹਾ ਬਣਾ ਲੈਂਦੇ ਆ ਹਨਾ, ਉੱਥੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਉਹ 'ਚ ਵੀ ਫਿਰ ਚਾਰ ਬੰਦੇ ਜਾਂ ਇਕੱਠੇ ਹੁੰਦੇ ਆ, ਅਗਲਾ ਕਹਿੰਦਾ ਤੁਸੀਂ ਕੀ ਹਨਾ ਸੋਚ ਕੇ ਦਿੱਤੇ ਆ। ਕਾਗਜ਼ ਨੂੰ ਬਾਈ ਕੁਛ ਨਹੀਂ ਸਿਆਣਦੇ। ਮੈਂ ਪਿੱਛੇ ਦੇ ਪਿੱਛੇ ਨਾ ਮੇਰਾ ਬੰਦਾ ਵੀਹ ਹਜ਼ਾਰ ਰੁਪਏ ਲੈ ਕੇ ਭੱਜ ਗਿਆ ਤਾ, ਕਿਆ ਕਹੀਏ। ਮੈਂ ਕਿਹਾ ਯਾਰ ਤੇਰਾ ਕਾਗਜ਼ ਬਣਿਆ, ਮੈਂ ਥਾਣੇ ਰਿਪੋਰਟ ਦੇ ਦੂੰਗਾ। ਕਹਿੰਦਾ ਬਾਈ ਫੇਰ ਕੀ ਆ, ਥਾਣੇ ਰਿਪੋਰਟ ਦੇ ਦਿਓ ਤਾਂ ਵੀ ਕੋਈ ਦੇਖ ਲਓ ਤੁਸੀਂ, ਐਡਾ ਜਿਗਰਾ ਨਾ, ਮੈਂ ਤਾਂ ਹੈਰਾਨ ਆ ਯਾਰ। ਵੀ ਐਤਕੀ ਮੇਰਾ ਵੀਰ ਹੈ ਨਾ ਕੋਈ ਨਾ ਕਿਸੇ ਨਾਲ ਧੋਖਾ ਕਰਿਓ। ਮੈਂ ਫੇਰ ਬੇਨਤੀ ਕਰਦਾ, ਚਾਹੇ ਮਾਲਕਾਂ ਨਾਲ ਵੀਰੇ, ਮਾਲਕਾਂ ਨੂੰ ਵੀ ਕਰਦਾ, ਡਰਾਈਵਰਾਂ ਨੂੰ ਵੀ ਕਰਦਾ, ਵੀ ਚੰਗਾ ਮਾੜਾ ਚਲੋ ਜਿਹੋ ਜਿਹਾ ਬੰਦਾ ਆਉਂਦਾ ਨਾ, ਹੁਣ ਤੁਹਾਨੂੰ ਪਤਾ ਹੀ ਆ ਵੀ ਸੰਸਾਰ ਚੱਲਦਾ ਹੀ ਆ, ਦੁਨੀਆ ਕਾਸੇ ਦੇ ਸਹਾਰੇ ਹੀ ਖੜੀ ਆ। ਚਲੋ ਜੇ ਬੰਦਾ ਚੰਗ ਮਾੜਾ ਵੀ ਆਉਂਦਾ ਨਾ, ਵੀ ਉਹਦਾ ਪੈਸਾ ਬਈ ਹੱਕ ਜ਼ਰੂਰ ਦਿਆ ਕਰੋ ਮੇਰਾ ਭਰਾ, ਕਿਸੇ ਦਾ ਹੱਕ ਨਾ ਰੱਖਿਆ ਕਰੋ ਨਾ। ਚਲੋ ਗਲਤੀਆਂ ਬੰਦਿਆਂ ਤੇ ਹੀ ਹੁੰਦੀਆਂ। ਹੁਣ ਆਹ ਮੰਨੀ ਆ ਬਾਈ ਹਨਾ, ਤੁਹਾਨੂੰ ਤੁਹਾਡੇ ਸਾਹਮਣੇ ਮਸ਼ੀਨ ਦਾ ਚੱਲਦੇ ਸੀ ਇੰਜਣ, ਇੰਜਣ ਵੀ ਗਰਮ ਹੋ ਗਿਆ ਤਾਂ ਚਲੋ ਵੀ ਰੇਡੀਏਟਰ ਲੀਕ ਹੋ ਗਿਆ ਉਹਨਾਂ ਦਾ, ਹੁਣ ਕਿਆ ਕਹੀਏ, ਜਿਹੜਾ ਕਰਮਾਂ 'ਚ ਆਪਣੇ ਦੁੱਖ ਲਿਖਿਆ ਹੈ ਨਾ ਬਾਈ, ਉਹ ਆਪਾਂ ਨੂੰ ਭੋਗਣਾ ਹੀ ਪੈਣਾ। ਬਾਕੀ ਉਹਦੇ ਬਾਅਦ ਮੱਕੀ ਵਾਲਾ ਕਟਰ ਦਾ ਨਾ ਉਹ ਵੀ ਸਾਈਡ ਜੀ ਕਿਤੇ ਲੱਕੜੀ ਗਾ ਲੱਗ ਗਈ, ਜਿਵੇਂ ਆਹ ਹੁਣ ਆਹ ਖੇਤ ਆ ਨਾ ਬਰਸੀਨ ਵੱਢਦੇ ਆ, ਪਹਿਲਾ ਗੇੜਾ ਲਿਆਉਂਦੇ ਆ ਬਾਹਰ ਕਿਤੇ ਲੱਕੜੀ ਦੀ ਠੁੰਡ ਜਿਹਾ ਖੜਾ ਤਾ, ਉਹਦੇ ਨਾਲ ਮੱਕੀ ਵਾਲਾ ਕਟਰ ਲੱਗ ਗਿਆ, ਉਹ ਖਾਸੀ ਛਿਲਡ ਵਿੰਗੀ ਹੋਈ ਹੋਈ ਆ। ਬਈ ਕੀ ਕਰੀਏ ਹੁਣ, ਜਿਹੜਾ ਆਪਣੇ ਦੁੱਖ ਕਰਮਾਂ ਦੇ ਵਿੱਚ ਨਾ ਲਿਖਿਆ ਤਾ ਉਹ ਉੱਪਰ ਨੂੰ ਮਿਲੇ ਜਾਣਾ ਤਾ, ਵੀ ਉਹਨਾਂ ਦਾ ਹੁਣ ਕੋਈ ਕਸੂਰ ਨਹੀਂ ਹੈਗਾ। ਆਪਾਂ ਉਹਨੂੰ ਫੇਰ ਵੀ ਚਲੋ ਮੌਕੇ 'ਤੇ ਤਾਂ ਤੁਹਾਨੂੰ ਪਤਾ ਵੀ ਗਰਮੋ ਗਰਮੀ ਹੁੰਦੇ ਆ, ਬਾਅਦ 'ਚ ਆਪਾਂ ਉਹ ਨਾ ਤਾਂ ਉਹਦਾ ਰੁਪਈਆ ਕੱਟਿਆ ਕੋਈ, ਸੌਂਕ ਉਹਨੂੰ ਪੰਜ ਸੱਤ ਹਜ਼ਾਰ ਰੁਪਈਆ ਵੱਧ ਦਿੱਤਾ ਵੀ ਨਹੀਂ ਯਾਰ ਤੇਰਾ ਇੰਨਾ ਧੰਨਵਾਦ ਆ ਜਿਹੜਾ ਤੂੰ ਖੜਾ ਰਿਹਾ ਨਾ ਲਾਸਟ ਤੱਕਰ। ਬਾਕੀ ਵਧੀਆ ਬੰਦਾ, ਹੁਣ ਵੀ ਦੇਖ ਲਓ ਤੁਹਾਡੇ ਸਾਹਮਣੇ ਉੱਧਰ ਰਿਪੇਅਰ ਨੂੰ ਬੁਲਾਏ, ਜਦੇ ਫਟ ਦੇ ਕੇ ਆ ਗਏ। ਆਪਾਂ ਫੇਰ ਜਿੱਦਣ ਕਹਿੰਦੇ ਬਾਈ ਜਾਣਾ ਕੰਮ, ਅਜੇ ਲਾਈਟਾਂ ਲੂਟਾਂ ਲਾਉਣ 'ਤੇ ਰਹਿੰਦੀਆਂ ਤੀਆਂ, ਕਹਿੰਦੇ ਬਾਈ ਅਸੀਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ ਜਾਓ ਯਾਰ, ਹੈ ਨਾ ਤੁਹਾਡੇ ਵੀ ਪਰਿਵਾਰ ਆ ਪਿੱਛੇ, ਤੁਸੀਂ ਵੀ ਦੇਖਣਾ ਆਪਣਾ ਸਿਸਟਮ, ਵੀ ਮੇਰੇ ਥੋੜ੍ਹੀ ਦੇਖਣਾ। ਕਹਿੰਦੇ ਬਾਈ ਆਹ ਤਾਂ ਉਹ ਦੂਆ ਜਿਹੜਾ ਮੁੰਡਾ ਨਾਲ ਆਇਆ ਤਾ ਉਹ ਵੀ ਇੱਕ ਨੇ ਬਾਈ ਤੇਰੇ ਨਾਲ ਅਸੀਂ ਲਾਉਂਗੇ ਹੁਣ ਜਿੰਨੇ ਲਾਉਣੇ ਆ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਵੀ ਮੇਰੇ ਗੱਲ ਲਾ ਲਓ ਕੰਮ ਤਾਂ ਕਰਨਾ ਹੀ ਆ ਨਾ ਵੀਰੇ, ਜਿੱਥੇ ਕ ਪੈਸੇ ਮਿਲਦੇ ਆ ਅਗਲਾ ਉੱਥੇ ਭੱਜਿਆ ਆਉਂਦਾ। ਬਾਕੀ ਐਂ ਵੀ ਪੈਸੇ ਤਾਂ ਸਾਰੇ ਜਗ੍ਹਾ ਮਿਲਦੇ ਆ, ਹੁਣ ਕਈ ਵਿੱਚ ਕੰਬਾਈਨਾਂ ਵਾਲੇ ਵੀ ਗਲਤ ਆ ਹੈ ਨਾ, ਕਈ ਜਗ੍ਹਾ ਕੰਬਾਈਨਾਂ ਵਾਲੇ ਵੀ ਗਲਤ ਆ, ਕਈ ਜਗ੍ਹਾ ਡਰਾਈਵਰ ਵੀ ਗਲਤ ਆ। ਜਾਣੀ ਡਰਾਈਵਰਾਂ ਦੀ ਸਥਿਤੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਜ਼ਿਆਦਾ ਡਿਫਾਲਟਰ ਹੋ ਗਿਆ ਕੰਮ, ਜਾਣੀ ਮਾਲਕ ਦਸ ਦਸ ਕੁ ਪਰਸੈਂਟ ਆ, ਜਿਹੜੇ ਬੰਦੇ ਆ ਇਹ ਪੰਜਾਹ ਪਰਸੈਂਟ ਹੋ ਗਿਆ ਕੰਮ ਨਾ। ਰਾਤ ਇੱਕ ਗੱਲ ਚੱਲਦੀ ਸੀ, ਬਾਈ ਆਪਣਾ ਰਣਜੀਤ ਹੈ ਨਾ ਅਸ਼ੋਕ ਨਗਰ ਤੋਂ ਆਇਆ ਤਾ, ਜਿਹੜਾ ਕਿਸਾਨ ਸਪੇਅਰ ਪਾਰਟ ਵਾਲਾ, ਪਹਿਲਾਂ ਉਹਨੇ ਸਪੇਅਰ ਪਾਰਟ ਦੁਕਾਨ ਪਿੱਛੇ ਜਿਹੇ ਨਾ ਛੱਡਤੀ ਤੀ, ਡੈਕਾਂ ਦਾ ਹੀ ਕੰਮ ਕਰ ਲਿਆ ਤਾ। ਬਾਕੀ ਤੁਸੀਂ ਦੇਖਿਆ ਹੋਣਾ ਵੀਡੀਓ ਪਾਈ ਦੀ ਆਪਾਂ ਨੇ, ਜਾਂ ਆਪਾਂ ਗਏ ਤੇ ਪਿਛਲੇ ਸਾਲ ਐਮ ਪੀ ਹੈ ਨਾ, ਉਹ ਉਹਦੇ ਨਾ ਕਿਤੇ ਲਾਗੇ ਤਾਗੇ ਕੋਈ ਫੋਰਮੈਨ ਜਾਂਦਾ ਹੋਣਾ, ਤੁਸੀਂ ਹਿਸਾਬ ਲਾ ਲਓ ਬਾਈ ਵੀ ਉਹਨੇ ਘੱਟੋ ਘੱਟ ਵੀ ਬਾਰਾਂ ਤੇਰਾਂ ਮਸ਼ੀਨਾਂ ਪਰ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਪਵਾ ਕੇ, ਜਦ ਕਿਤੇ ਇੱਕ ਦੂਏ ਨਾਲ ਕਨੈਕਟ ਹੁੰਦਾ ਗਿਆ ਨਾ, ਪਵਾ ਕੇ ਬਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਕਿਸੇ 'ਤੇ ਵੀਹ, ਕਿਸੇ 'ਤੇ ਤੀਹ, ਕਿਸੇ 'ਤੇ ਚਾਲੀ, ਜਿੰਨਾ ਪਾਈ ਗਿਆ ਅਗਲਾ, ਸਾਰੇ ਪੈਸੇ ਉੱਕਣੇ ਇਕੱਠੇ ਕਰਕੇ ਬਾਅਦ 'ਚ ਕਿਸੇ ਕੋਲ ਨਹੀਂ ਗਿਆ ਜਾਂ ਨਾ ਗਿਆ। ਤੁਹਾਨੂੰ ਪਤਾ ਹੀ ਆ ਨਾ ਵੀ ਗੱਲ ਇੱਧਰ ਉੱਧਰ ਪਤਾ ਹੀ ਲੱਗ ਜਾਂਦਾ ਇੱਕ ਦੂਏ ਨੂੰ। ਫਿਰ ਕਿਸੇ ਨੇ ਪਤਾ ਨਹੀਂ ਇਹਦੀ ਫੋਟੋ ਪਾਈ, ਪਤਾ ਨਹੀਂ ਕੀ ਕਰਿਆ, ਗਾਹਾਂ ਫੋਟੋ ਦੇਖ ਕੇ ਮੈਂ ਕਹਿੰਦਾ ਵੀ ਜਿੰਨੇ ਸਾਰੇ ਹੀ ਬੰਦਿਆਂ ਦਾ ਗਰੁੱਪ ਇਕੱਠਾ ਹੋ ਗਿਆ ਜਿਹਨੇ ਤੇ ਉਹਨੇ ਪੈਸੇ ਲਏ ਤੇ ਸੱਤ ਲੱਖ ਰੁਪਈਆ ਇਕੱਠਾ ਹੋ ਗਿਆ। ਸੱਤ ਲੱਖ ਰੁਪਈਏ ਦੀ ਹੇਰਾ ਫੇਰੀ ਕਰਕੇ ਨਾ ਬੰਦਾ ਵੀ ਮੁੜ ਕੇ ਲੱਭੇ ਹੀ ਨਹੀਂ। ਉਹ ਬੰਦੇ ਉਰੇ ਆ ਜਾ ਕਰਨ ਵਿਚਾਰੇ ਐਮ ਪੀ ਦੇ, ਆਪ ਕਿਤੇ ਹੋਰ ਚਲ ਜਾ ਕਰੇ, ਕਦੇ ਕਿਤੇ ਵਗ ਜਾ ਕਰੇ, ਕਿਤੇ ਵਗ ਜਾ ਕਰੇ, ਬਾਗ ਇਹੋ ਜਿਹਾ ਸਿਸਟਮ ਹੋ ਗਿਆ। ਫਿਰ ਰਣਜੀਤ ਬਾਈ ਰਾਤ ਦੱਸੇ, ਕਹਿੰਦਾ ਬਾਈ ਯਾਰ ਨਿੰਦਰਾ ਇੱਕਣਾ ਗੱਲ ਹੋਈ ਆ। ਮੈਂ ਕਿਹਾ ਚਲੋ ਕੋਈ ਨਹੀਂ ਬਾਈ, ਹੁਣ ਨਾ ਪੈਸੇ ਤਾਂ ਤੁਹਾਨੂੰ ਪਤਾ ਹੀ ਆ ਫਿਰ ਵੀ ਦੂਈ ਸਟੇਟ 'ਚੋਂ ਕਿੱਥੇ ਮਿਲਦੇ। ਹੁਣ ਆਪਾਂ ਬਾਈ ਪੈਸੇ ਜਾਂਦੇ ਆ ਨਾ ਏਜੰਟਾਂ ਕੋਲ, ਉੱਧਰ ਮਸ਼ੀਨਾਂ ਜਾਂਦੀਆਂ ਨਵੇਂ ਏਜੰਟਾਂ ਕਿਸੇ ਨੇ ਰੱਖ ਲਏ, ਕੀ ਕਹੀਏ ਬਾਈ ਉਹਨਾਂ ਦਾ ਏਰੀਆ ਨਾ ਕੋਈ ਨਹੀਂ ਉੱਥੇ ਜ਼ੋਰ ਮਾਰ ਸਕਦੇ ਆਪਾਂ। ਬਾਕੀ ਵੱਧ ਤੋਂ ਵੱਧ ਤਾਂ ਕੋਸ਼ਿਸ਼ ਇਹੀ ਆ ਮਸ਼ੀਨ ਵਾਲੇ ਵੀਰਾਂ ਨੂੰ ਵੀ ਜਿਹੜੇ ਨਵੇਂ ਮੇਰੇ ਭਰਾ ਚੱਲੇ ਆ ਨਾ, ਵੀ ਆਧਾਰ ਸੁਧਾਰ ਆ ਵੀਰੇ ਜਿਹੜਾ ਨਾ ਭਾਵੇਂ ਦੋ ਦਿਨ ਬਹਿਣਾ ਪੈ ਜਾਵੇ, ਮੈਂ ਸਾਰਿਆਂ ਨੂੰ ਇਹੀ ਕਰੂੰਗਾ ਵੀ ਦੋ ਦਿਨ ਚਾਹੇ ਬਹਿਣਾ ਪੈ ਜਾਵੇ, ਬਹਿ ਕੇ ਪੇਮੈਂਟ ਲੈ ਕੇ ਆਓ ਨਾਲ ਦਾ, ਛੱਡ ਕੇ ਨਾ ਪੇਮੈਂਟ। ਜਿਹੜੇ ਪੁਰਾਣੇ ਬੰਦੇ ਆ ਆਪਣੇ ਹੈ ਨਾ, ਜਿਹਨਾਂ ਕੋਲ ਆਪਾਂ ਨੂੰ ਜਾਂਦੇ ਨੂੰ ਕਈ ਸਾਲ ਹੋ ਗਏ, ਉਹਨਾਂ ਦਾ ਬਾਈ ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਪਾਉਣੇ ਆ, ਕਿਉਂ ਆਪਾਂ ਉਹਨਾਂ ਦੇ ਘਰ-ਬਾਰ ਵੀ ਦੇਖੇ ਹੋਏ ਆ ਨਾ, ਆਪਣੇ ਉਹਨਾਂ ਨੇ ਦੇਖੇ ਹੋਏ ਆ, ਵੀ ਆਪਾਂ ਇੱਕ ਦੂਏ ਦੇ ਸਮਝ ਲਓ ਰਿਸ਼ਤੇਦਾਰੀ ਵਾਲਾ ਸਿਸਟਮ ਹੀ ਹੋ ਜਾਂਦਾ। ਵਿਆਹ ਸ਼ਾਦੀ ਜਾਂਦੇ ਆਪਾਂ ਉਹਨਾਂ ਦੇ, ਉਹ ਚੀਜ਼ ਹੋ ਜਾਂਦੀ ਆ। ਜਿਹੜੇ ਨਵੇਂ ਬੰਦੇ ਆ ਬਾਈ, ਅਸੀਂ ਨਾ ਪਿੱਛੇ ਦੋ ਦੋ ਕੁ ਸਾਲ, ਤਿੰਨ ਕੁ ਸਾਲ ਦੀ ਗੱਲ ਆ, ਇੱਕ ਬੰਦੇ ਕੋਲੇ ਚੱਲ ਗਏ ਆਪਣੇ ਇਹਦੇ ਕੋਲ ਰਤਲਾਮ ਕੋਲੇ, ਜਦੋਂ ਆਪਣਾ ਪੇਜ ਨਹੀਂ ਤਾਂ ਹੁੰਦਾ, ਤਿੰਨ ਚਾਰ ਸਾਲ ਦੀ ਗੱਲ ਆ। ਵੀ ਤੁਸੀਂ ਹਿਸਾਬ ਲਾ ਲਓ ਬਾਈ, ਸਾਨੂੰ ਦੁੱਧ ਵੀ ਦਿਆ ਕਰੇ, ਰੋਟੀ ਵੀ ਦਿਆ ਕਰੇ, ਸਾਨੂੰ ਉਹਦੇ ਘਰ ਦਾ ਹੀ ਨਾ ਪਤਾ ਲੱਗਿਆ ਕਰੇ ਵੀ ਉਹ ਹੈ ਕਿੱਥੇ ਦਾ। ਅਸੀਂ ਉਹਨੂੰ ਕਿਹਾ ਵੀ ਕਰੀਏ ਨਾ ਵੀ ਚੱਲ ਰੋਟੀ ਪਾਣੀ ਅਸੀਂ ਫੜ ਲਿਆਉਣਾ ਤੇਰੇ ਘਰ ਤੇ। ਨਹੀਂ ਨਹੀਂ ਸਰਦਾਰ ਜੀ, ਆਪਕੋ ਦਿੱਕਤ ਨਹੀਂ ਆਨੇ ਦੂੰਗਾ, ਆਪਕੋ ਦਿੱਕਤ ਨਹੀਂ, ਆਪਕੋ ਦਿੱਕਤ ਨਹੀਂ ਲੈਣੇ ਕਾ, ਟੈਨਸ਼ਨ ਲੈਣੇ ਕਾ ਨਹੀਂ। ਐਂ ਕਹਿ ਕਹਿ ਕੇ ਸਾਰਾ ਸੀਜ਼ਨ ਲਾਤਾ, ਜਾਣੀ ਪੈਸੇ ਤਾਂ ਸਾਰੇ ਦੇ ਗਿਆ ਤਾ, ਜਾਣੀ ਲਾਸਟ ਜਾ ਕੇ ਤੀਹ ਬੱਤੀ ਹਜ਼ਾਰ ਰੁਪਈਏ ਦਾ ਕਰ ਗਿਆ ਤਾ ਉਹ ਵੀ। ਮੈਂ ਤਾਂ ਕਰਕੇ ਹੈ ਨਾ ਬੇਨਤੀ ਕਰਦਾ ਕੰਬਾਈਨ ਵਾਲੇ ਵੀਰਾਂ ਨੇ, ਨਵੇਂ ਚੱਲੇ ਆ ਨਾ ਮੇਰੇ ਵੀਰ, ਵੀ ਪੇਮੈਂਟ ਮੇਰਾ ਵੀਰ ਕੋਈ ਨਾ ਛੱਡਿਓ, ਸਾਰੀ ਪੇਮੈਂਟ ਆਪਣੀ ਲੈ ਕੇ ਤੁਰਨਾ, ਚਾਹੇ ਇੱਕ ਦਿਨ ਮਸ਼ੀਨ ਲੇਟ ਤੁਰ ਪਵੇ, ਵੀ ਕਾਹਲੀ ਨਹੀਂ ਕਰਨੀ ਹੈਗੀ ਹੈ ਨਾ। ਇਹ ਚੀਜ਼ ਨਾ ਹੋਵੇ ਵੀ ਆਪਾਂ ਬਾਈ ਸਾਰਾ ਸੀਜ਼ਨ ਤਾਂ ਆਪਣਾ ਤਾਂ ਵੀਰੇ ਦਸ ਵੀਹ ਹਜ਼ਾਰ ਰੁਪਈਆ ਰੱਖ ਲਿਆ, ਉਹੀ ਬਹੁਤ ਲੂਰਾਂ ਦੀ ਕਮਾਈ ਹੁੰਦੀ ਆ ਨਾ, ਵੀ ਦਸ ਵੀਹ ਹਜ਼ਾਰ ਨਾਲੇ ਖਾਸਾ ਫਰਕ ਪੈ ਜਾਂਦਾ, ਇੱਕ ਹੈਲਪਰ ਦੀ ਤਨਖਾਹ ਨਿਕਲ ਜਾਂਦੀ ਆ। ਚਲੋ ਬਾਕੀ ਸਾਰੇ ਜਿੰਨੇ ਮੇਰੇ ਕੰਬਾਈਨਾਂ ਵਾਲੇ ਭਰਾ ਚੱਲੇ ਆ ਨਾ ਬਾਹਰ ਨੂੰ, ਬਹੁਤ ਵਧੀਆ, ਮੈਂ ਤਾਂ ਕਹਿੰਦਾ ਖੁਸ਼ੀ ਖੁਸ਼ੀ ਜਾਣ, ਖੁਸ਼ੀ ਖੁਸ਼ੀ ਆਉਣ, ਮਾਲਕ ਤੰਦਰੁਸਤੀਆਂ ਬਖਸ਼ੇ ਆ ਨਾ, ਵੀ ਸਾਰੇ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਆਉਣ। ਇਹੀ ਅਰਦਾਸ ਅੱਜ ਕਰਦੇ ਹਾਂ, ਇਹੀ ਅਰਦਾਸ ਸੀਜ਼ਨ ਦੇ ਵਿੱਚ ਕਰਾਂਗੇ ਨਾ। ਬਹੁਤ ਵੀ ਮਾਲਕ ਨੇ ਬਈ ਬੇਅੰਤ ਆ, ਬਹੁਤ ਕੁਝ ਦੇਤਾ। ਮੈਂ ਕਹਿੰਦਾ ਵੀ ਸ਼ੁਕਰ ਕਰਦੇ ਆ ਮਾਲਕ ਦਾ ਵੀ ਇੱਥੇ ਤੱਕ ਲਿਆਉਣ ਦੇ ਵਿੱਚ ਜੇ ਬਾਈ ਕਿਸੇ ਦਾ ਚੰਗਾ ਸੋਚੂਗੇ ਨਾ ਤਾਂ ਆਪਣਾ ਡਬਲ ਚੰਗਾ ਹੋਊਗਾ। ਐਂ ਨਹੀਂ ਹੈਗਾ ਵੀ ਜੀ ਮੈਂ ਇੱਕ ਭਲਾ ਕਰੂੰਗਾ ਨਾ ਵੀ ਮੇਰਾ ਇੱਕ ਵੀ ਨਹੀਂ ਹੋਣਾ, ਮੈਂ ਇੱਕ ਭਲਾ ਕਰੂੰਗਾ ਪਤਾ ਨਹੀਂ ਮੇਰਾ ਸੌ ਹੋਣਾ, ਪਤਾ ਨਹੀਂ ਮੇਰਾ ਹਜ਼ਾਰ ਹੋਣਾ। ਇਹ ਚੀਜ਼ 'ਤੇ ਥੋੜ੍ਹਾ ਜਿਹਾ ਨਾ ਉਹ ਕਰਿਓ ਵੀ। ਬਾਕੀ ਬਈ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੀ ਹੈ ਨਾ ਵੀ ਨਾ ਤਾਂ ਆਪਣੀ ਵੀਡੀਓ ਦੇ ਵਿੱਚ ਏਰੀਏ ਦਾ ਨਾਮ ਲਿੱਤਾ ਜਾਊਗਾ, ਨਾ ਹੀ ਕੋਈ ਹੈ ਨਾ ਰੇਟ ਦੱਸਿਆ ਜਾਊਗਾ ਵੀਡੀਓ ਦੇ ਵਿੱਚ ਵਢਾਈ ਦਾ। ਕਈ ਮੇਰੇ ਵੀਰ ਹੈ ਨਾ ਪਿਛਲੇ ਸਾਲ ਗੁਜਰਾਤ ਦੇ ਵਿੱਚ, ਚਲੋ ਕਹਿੰਦੇ ਜਦ ਅਕਲ ਆਉਂਦੀ ਆ ਬਦਾਮ ਖਾਣੇ ਨਾਲ ਤਾਂ ਆਉਂਦੀ ਨਹੀਂ ਹੈ ਨਾ, ਵੀ ਧੱਕੇ ਖਾਣ ਕਾ ਆਉਂਦੀ, ਜਾਂ ਕਿਸੇ ਬਾਹਰੋਂ ਹੈ ਨਾ ਜੋ ਮਿਲਦੀਆਂ ਚੀਜ਼ਾਂ ਸਿੱਖਣ ਨੂੰ, ਉਹ ਬਾਈ ਨਹੀਂ ਕਿਤੇ ਮਿਲ ਸਕਦੀਆਂ। ਕਈ ਮੇਰੇ ਵੀਰਾਂ ਨੇ ਨਾ ਗੁੱਸਾ ਕਰਿਆ ਤਾ ਵੀ ਵੀਰੇ ਤੂੰ ਯਾਰ ਆਹ ਕੰਮ ਨਾ ਕਰਿਆ ਕਰ, ਉਹਦੇ ਕਰਕੇ ਫਿਰ ਐਤਕੀ ਆਪਾਂ ਉਹਨਾਂ ਨੇ ਸਿਸਟਮ ਆ ਜਿਹੜਾ ਬਿਲਕੁਲ ਇਹ ਬੰਦ ਕਰ ਦੇਣਾ, ਨਾ ਰੇਟ ਵੀਡੀਓ ਦੇ ਵਿੱਚ ਨਾ ਏਰੀਆ, ਦੋ ਚੀਜ਼ਾਂ ਦੱਸਣੀਆਂ ਨਾ ਆਪਾਂ ਬਿਲਕੁਲ ਬੰਦ ਕਰ ਦੇਣੀਆਂ। ਵੀ ਉਹ ਵੀ ਮੇਰੇ ਭਰਾ ਹਨਾ ਗੁੱਸੇ ਨਹੀਂ ਕਰਨੇ ਆਪਾਂ ਨੇ, ਖੁਸ਼ ਰੱਖਣੇ ਆ ਉਹਨਾਂ ਦਾ ਵੀ ਹਨਾ, ਵੀ ਐਂ ਨਾ ਹੋਵੇ ਵੀ ਬਾਈ ਯਾਰ ਕਈ ਵੀਰਾਂ ਨੂੰ ਹਨਾ ਇਹ ਯਾਰ ਵੀ ਪਤਾ ਨਹੀਂ ਨਿੰਦਰ ਵੀਡੀਓ ਪਾਉਂਦਾ ਤਾਂ ਕਰਕੇ ਮਸ਼ੀਨਾਂ ਜ਼ਿਆਦਾ ਜਾਣ ਲੱਗ ਗਈਆਂ ਬਾਹਰ, ਵੀ ਜਿਹੜਾ ਸੀਜ਼ਨ ਇੰਨੇ ਛੋਟੇ ਹੋ ਗਏ। ਵੀਰੇ ਦੇਖੋ ਮੈਂ ਕੋਈ ਰੱਬ ਨਹੀਂ, ਮੈਨੂੰ ਕੋਈ ਆਲ ਵਰਲਡ ਦਾ ਦੇਖਦਾ ਨਹੀਂ ਹਨਾ, ਵੀ ਚਲੋ ਆਹੀ ਆਪਣੇ ਪੰਜਾਬ, ਐਮਪੀ, ਹਰਿਆਣਾ ਬਾਹਰ ਵੀ ਚਲੋ ਬੈਠੇ ਆਪਣੇ ਪੰਜਾਬੀ ਭਰਾ ਜ਼ਿਆਦਾ ਦੇਖਦੇ ਆ ਨਾ, ਆਪਾਂ ਕਿਹੜਾ ਹਿੰਦੀ ਦੇ ਵਿੱਚ ਵੀਡੀਓ ਪਾਉਂਦੇ ਆ ਵੀ ਜਿਹੜੇ ਮੈਨੂੰ ਬਾਹਰ ਦੇ ਲੋਕ ਦੇਖਣਗੇ, ਪੰਜਾਬੀ ਰੀਅਲ ਪੰਜਾਬੀ ਰੱਖਣੀ ਆ। ਕਈ ਵੀਰ ਮੈਨੂੰ ਕਹਿੰਦੇ ਵੀ ਹੁੰਦੇ ਆ, ਕਹਿੰਦੇ ਬਾਈ ਹਿੰਦੀ 'ਚ ਬਲੌਗ ਬਣਾਇਆ ਕਰੋ ਵੀ ਸਾਨੂੰ ਸਮਝ ਨਹੀਂ ਲੱਗਦਾ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਵੀ ਜੇ ਸਮਝ ਨਹੀਂ ਲੱਗਦਾ ਨਾ ਤਾਂ ਵੀਡੀਓ ਦੇਖ ਲਿਆ ਕਰੋ, ਸਮਝਣ ਦੀ ਗੱਲ ਮੈਨੂੰ ਫੋਨ ਲਾ ਲਿਆ ਕਰੋ, ਮੇਰੇ ਤੋਂ ਪੁੱਛ ਲਿਆ ਕਰੋ ਵੀ ਮੈਂ ਵੀਡੀਓ ਹਿੰਦੀ 'ਚ ਨਹੀਂ ਕਰ ਸਕਦਾ। ਮੈਂ ਆਪਣੀ ਪੰਜਾਬੀ ਮਾਂ ਬੋਲੀ ਛੱਡ ਕੇ ਨਾ ਦੂਜੇ ਉਹਦੇ ਵਿੱਚ ਜਾਵਾਂ, ਵੀ ਮੇਰੇ ਵਾਸਤੇ ਯਾਰ ਗੱਲ ਬਹੁਤ ਗਲਤ ਆ। ਕਿਉਂ ਬਾਈ ਇਹ ਸਿਰ 'ਤੇ ਪੱਗ ਆ ਹਨਾ, ਇਹ ਸਾਨੂੰ ਬਹੁਤ ਕੁਰਬਾਨੀਆਂ ਦੇ ਕੇ ਮਿਲੀ ਹੋਈ ਆ, ਵੀ ਆਪਾਂ ਇੱਕ ਵੀਡੀਓ ਦੇ ਪਿੱਛੇ ਹਨਾ ਹਿੰਦੀ ਆਪਣੀ ਲੈਂਗੁਏਜ ਚੇਂਜ ਕਰ ਜਾਈਏ, ਵੀ ਸਾਡੇ ਖੂਨ 'ਚ ਤਾਂ ਇਹੋ ਜਿਹਾ ਹੈ ਨਹੀਂ। ਤੁਸੀਂ ਤੁਹਾਨੂੰ ਜਾਣਕਾਰੀ ਲੈਣੀ ਹੈ, ਤੁਸੀਂ ਮੈਨੂੰ ਫੋਨ ਤੇ ਲਾ ਕੇ ਹੈ ਨਾ ਜੋ ਮਰਜ਼ੀ ਜਾਣਕਾਰੀ ਲੈ ਲਓ, ਮੈਂ ਤੁਹਾਨੂੰ ਦਊਂਗਾ। ਚਾਹੇ ਅੱਧੀ ਰਾਤੀ ਮੈਨੂੰ ਫੋਨ ਲਾ ਲਓ, ਵੀ ਹਿੰਦੀ ਦੇ ਵਿੱਚ ਵੀਡੀਓ ਨਹੀਂ ਵਿੱਤੇ ਪੈਣੀ ਹੈਗੀ। ਚਲੋ ਬਾਕੀ ਐਂ ਵੀ ਤੁਹਾਨੂੰ ਪਤਾ ਉੱਧਰ ਜਾਂਦੇ ਆ ਨਾ, ਹਿੰਦੀ ਦੇ ਵਿੱਚ ਜ਼ਿਆਦਾ ਬੋਲਦੇ ਚੀਲਦੇ ਆ, ਗੱਲ ਬਾਤਚੀਤ ਕਰਦੇ ਆ ਉਹਨਾਂ ਨਾਲ ਲੋਕਲ ਦੇ ਨਾਲ, ਚਲੋ ਉਹ ਹਿੰਦੀ ਚੱਲ ਜਾਂਦੀ ਆ। ਪਰ ਜੇ ਮੈਂ ਪੰਜਾਬ ਦੇ ਵਿੱਚ ਰਹਿ ਕੇ ਹਿੰਦੀ 'ਚ ਬਲੌਗ ਬਣਾਵਾਂ, ਮੇਰੇ ਤੇ ਬਾਈ ਉਹ ਬਣਨੇ ਨਹੀਂ ਹੈਗੇ, ਹੈ ਨਾ। ਉਹਨਾਂ ਨੂੰ ਮਾਫੀ ਚਾਹੁੰਦਾ ਵੀਰਾਂ ਨੂੰ, ਜੇ ਕੋਈ ਜਾਣਕਾਰੀ ਲੈਣੀ ਆ ਤਾਂ ਮੈਨੂੰ ਜਦੋਂ ਮਰਜ਼ੀ ਹੈ ਨਾ ਕਾਲ ਲਾ ਸਕਦੇ ਆ। ਚਲੋ ਠੀਕ ਆ ਬਾਈ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਬਸ ਥੋੜ੍ਹੇ ਦਿਨ ਰਹਿ ਗਏ ਹੁਣ ਤਾਂ, ਸਮਾਨ ਸਮੂਨ ਇਕੱਠਾ ਕਰਦਿਆਂ ਨੂੰ ਹੈ ਨਾ ਲੰਘ ਜਾਣਗੇ। ਬਾਕੀ ਸਕੰਜਾ ਬਣਾਇਆ ਆਪਣੇ ਸੇਵਕ ਤੋਂ, ਜਿਹੜਾ ਮੂਹਰੇ ਉਹ ਦੂਜਾ ਸਕੰਜਾ ਜਿਹੜਾ ਨਾ ਆਪਣਾ ਸਿੰਪਲ ਦਾ, ਉਹ 'ਚ ਇਕੱਲਾ ਟਾਇਰ ਟਾਇਰ ਆਉਂਦਾ ਤਾ। ਇਹ 'ਤੇ ਫਿਰ ਸਕੰਜਾ ਬਣਵਾਇਆ ਵਧੀਆ। ਮੈਂ ਕਿਹਾ ਯਾਰ ਵਧੀਆ ਸਕੰਜਾ ਬਣਾ ਕੇ ਹੈ ਨਾ, ਵੀ ਵਿੱਚੇ ਟਾਇਰ, ਵਿੱਚੇ ਮੋਟਰਸਾਈਕਲ ਆਪਣਾ, ਵਿੱਚੇ ਬਾਸਕਟ ਥਰੈਸ਼ਰ, ਸਾਰਾ ਕੁਝ ਵਿੱਚੇ ਇੱਕ ਸਕੰਜੇ ਦੇ ਵਿੱਚ ਸੈੱਟ ਕਰਾਤਾ, ਵਿੱਚ ਟੂਲ ਮੂਹਰੇ ਵੀ ਸਾਰਾ ਕੁਝ ਨਾ। ਰੋਟੀ ਜਦੋਂ ਰਾਹ 'ਚ ਕਿਤੇ ਰੋਟੀ ਬਣਾਉਣੀ ਆ, ਵੀ ਇਹ ਨਾ ਹੋਵੇ ਵੀ ਮਸ਼ੀਨ ਦੇ ਵਿੱਚੋਂ ਸਮਾਨ ਕੱਢੋ ਜਾਂ ਰੱਖੋ, ਫਿਰ ਉਹ ਸਿਸਟਮ ਖਤਮ ਹੀ ਕਰਨਾ। ਬਾਕੀ ਗਾਹਾਂ ਵਾਲੇ ਸੀਜ਼ਨ ਨਾ ਆਪਣਾ ਸਕੰਜਾ ਇੱਕ ਆਪ ਬਣਾਵਾਂਗੇ। ਮੁੰਡਾ ਬੰਦਾ ਸਾਡਾ ਐਤਕੀ ਬਿਲਡਰ ਆ ਉਹ, ਨਹੀਂ ਐਤਕੀ ਕੰਪਨੀ ਜੀ ਦੇ ਵਿੱਚ ਫਸਿਆ ਇੱਕ ਤੇ ਉਹ ਗੱਡੀ ਚਲਾਉਂਦਾ ਕੰਪਨੀ ਦੀ, ਨਹੀਂ ਉਹਦੀ ਰਾਤ ਦੀ ਡਿਊਟੀ ਦੀ, ਦਿਨ 'ਚ ਆ ਜਾਂਦਾ ਤਾਂ ਉਹ ਕੰਮ ਕਾਰ ਕਰ ਲੈਂਦਾ ਤਾਂ। ਹੁਣ ਉਹਦੀ ਡਿਊਟੀ ਡੇ ਦੀ ਹੋ ਗਈ, ਦੀਪੂ ਹਨਾ ਟੱਪਰੀਆਂ ਵਾਲਾ ਬਾਈ ਆਪਣਾ, ਉਹਦੇ ਕਰਕੇ ਹੋ ਗਿਆ ਕੰਮ, ਨਹੀਂ ਆਪਾਂ ਐਤਕੀ ਆਪੇ ਸਕੰਜਾ ਬਣਾਉਣਾ ਤਾਂ। ਬਾਕੀ ਜਾਲੀ ਰਹਿ ਗਈ ਇੰਜਣ ਵਾਲੀ, ਉਹ ਵੀ ਹਨਾ ਦੋ ਚਾਰ ਦਿਨ ਨੂੰ ਬਣਾ ਕੇ ਫ੍ਰੀ ਕਰਕੇ ਨਾ ਵਧੀਆ ਤੁਹਾਨੂੰ ਦਿਖਾਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।